ਹੁੰਦਾ। ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਤੋ ਗੁਰਮੁਖੋ, ਸ਼ਬਦ ਅਭਿਆਸ ਵਾਹਿਗੁਰੂ ਦਾ ਕਰਨਾ ਹੈ। ਹੁਣ ਵਾਹਿਗੁਰੂ ਨੂੰ ਕਿਉਂ ਜਪਣਾ ਹੈ ਵਾਰ-ਵਾਰ? ਮੈਂ ਰਾਤ ਵੀ ਇੱਕ ਸੰਗਤਾਂ ਨੂੰ ਬੇਨਤੀ ਕੀਤੀ, ਬੰਦਾ ਨਾ ਨਵੀਂ ਨਵੀਂ ਗੱਡੀ ਸਿੱਖਣੀ ਸ਼ੁਰੂ ਕਰਦਾ ਹੈ, ਬੜੇ ਧਿਆਨ ਦੇ ਨਾਲ ਇੱਦਾਂ ਸਟੀਅਰ ਨੂੰ ਇੱਦਾਂ ਪਕੜਦਾ, ਫਿਰ ਕਿਤੇ ਹੌਲੀ ਹੌਲੀ ਇੱਦਾਂ, ਫਿਰ ਕਿਤੇ ਕਲੱਚ ਨੱਪਦਾ, ਕਦੇ ਭੁੱਲ ਕੇ ਉਹ ਰੇਸ ਦੇ ਉੱਤੇ ਪੈਰ ਰੱਖਿਆ ਜਾਂਦਾ, ਕਿਤੇ ਫਿਰ ਹੌਲੀ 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 ਕਿਤੇ ਜਾ ਕੇ ਉਹ ਕਰਦਾ ਨਾ ਧਿਆਨ ਨਾਲ, ਹੌਲੀ ਹੌਲੀ ਮੋੜਦਾ, ਕਿਤੇ ਅੱਗੇ ਨਾ ਲੱਗ ਜੇ। ਹੁਣ ਉਹਨੂੰ ਇੱਕ ਇੱਕ ਚੀਜ਼ ਭੁੱਲ ਜਾਂਦਾ, ਕਿਤੇ ਕਿਹੜੇ ਪੈਰ 'ਤੇ ਕੀ ਰੱਖਿਆ ਜਾਂਦਾ ਭੁੱਲ ਜਾਂਦਾ ਕਈ ਵਾਰ, ਫਿਰ ਧਿਆਨ ਨਾਲ ਰੱਖਦਾ। ਪਰ ਹੌਲੀ ਹੌਲੀ ਅਭਿਆਸ ਕਰਦਾ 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 ਇੱਕ ਦਿਨ ਐਸਾ ਆ ਜਾਂਦਾ ਉਹਨੂੰ ਕੁਛ ਸੋਚਣਾ ਹੀ ਨਹੀਂ ਪੈਂਦਾ। ਨਾਲ ਬੈਠਾ ਗੱਲਾਂ ਵੀ ਕਰੀ ਜਾਂਦਾ, ਗੱਡੀ ਵੀ ਚਲਾਈ ਜਾਂਦਾ, ਆਪੇ ਪੈਰ ਕਲੱਚ, ਆਪੇ ਰੇਸ ਦੇ ਉੱਪਰ, ਸਭ ਕੁਛ ਆਪੇ। ਔਰ ਉੱਥੋਂ ਉਹ ਮਾਈਂਡ ਤੋਂ ਫਰੀ ਹੁੰਦਾ। ਮਨ ਜਿਹੜਾ ਹੁੰਦਾ ਉਹ ਤੇ ਗੱਲਾਂ 'ਚ ਲੱਗਿਆ ਹੁੰਦਾ। ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ ਗੱਡੀ ਕਿਹੜੇ ਗੇਅਰ 'ਚ ਚੱਲੀ ਜਾਂਦੀ, ਆਪਣੇ ਆਪ ਹੀ ਚੱਲੀ ਜਾਂਦੀ ਹੈ, ਆਪਣੇ ਆਪ ਪੈਰ ਹਿੱਲ ਰਹੇ ਨੇ, ਸਭ ਕੁਛ। ਕਿਉਂ? ਹੁਣ ਅਭਿਆਸ ਹੋ ਚੁੱਕਿਆ ਹੈ, ਹੁਣ ਉਸ ਚੀਜ਼ ਦਾ ਅਭਿਆਸ ਹੋ ਚੁੱਕਿਆ ਹੈ। ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਅਭਿਆਸ ਕਰਾਂਗੇ ਨਾ, ਫਿਰ ਵਾਹਿਗੁਰੂ ਕਹਿਣਾ ਨਹੀਂ ਪੈਂਦਾ, ਵਾਹਿਗੁਰੂ ਦਾ ਅਭਿਆਸ ਹੋ ਜਾਂਦਾ, ਫਿਰ ਆਪਣੇ ਆਪ ਹੀ ਵਾਹਿਗੁਰੂ ਨਿਕਲਦਾ। ਆਖੋ ਵਾਹਿਗੁਰੂ, ਆਪਣੇ ਆਪ ਨਿਕਲਦਾ। ਗੁਰਮੁਖੋ ਕਹੋ, ਕਹਿੰਦੇ ਹੁਣ ਕਹਿਣਾ ਥੋੜ੍ਹਾ ਪੈਂਦਾ ਕਿਤੇ, ਹੁਣ ਗੱਡੀ ਚਲਾਉਣ ਲੱਗਾ ਕਿਤੇ ਸੋਚਣਾ ਥੋੜ੍ਹਾ ਪੈਂਦਾ ਇੰਜ ਕਰਨਾ ਇੰਜ ਕਰਨਾ, ਅਭਿਆਸ ਹੋ ਗਿਆ, ਹੁਣ ਆਪਣੇ ਆਪ ਹੀ ਹੋ ਰਿਹਾ। ਇੱਦਾਂ ਹੀ ਹੁੰਦਾ ਹੈ। ਸਤ ਸੰਗਤ ਵਿੱਚ ਅਸੀਂ ਵਾਹਿਗੁਰੂ ਦਾ ਸਿਮਰਨ ਕਿਉਂ ਕਰਦੇ ਹਾਂ? ਸਾਡੀ ਸੰਪੂਰਨ ਜ਼ਿੰਦਗੀ ਵਿੱਚ ਵਾਹਿਗੁਰੂ ਦਾ ਅਭਿਆਸ ਹੋ ਜਾਏ, ਸਾਡੀ ਜ਼ਬਾਨ ਜਦੋਂ ਵੀ ਕੁਛ ਹੋਵੇ ਵਾਹਿਗੁਰੂ ਨਿਕਲੇ ਗੁਰਮੁਖ। ਤੋ ਅੱਜ ਭਾਈ ਗੁਰਦਾਸ ਸਾਹਿਬ ਜੀ ਨੇ ਸਾਧ ਸੰਗਤ ਗੁਰ ਸ਼ਬਦ ਕਮਾਈ, ਗੁਰੂ ਦੀ ਸੰਗਤ ਗੁਰੂ ਦੇ ਸ਼ਬਦ ਦੇ ਅਭਿਆਸ ਕਰਨ ਦੀ ਥਾਂ ਹੈ, ਇਹ ਬਚਨ ਸਾਨੂੰ ਕੀਤਾ। ਹੁਣ ਜਦੋਂ ਆਰੰਭਤਾ ਭਾਈ ਗੁਰਦਾਸ ਸਾਹਿਬ ਕਰਦੇ ਨੇ ਤੇ ਗੱਲ ਕਰਦੇ ਨੇ, ਸਭ ਤੋਂ ਨੀਵੀਂ ਧਰਤ ਹੋਏ, ਦਰਗਾਹ ਅੰਦਰ ਮਿਲੀ ਵਡਾਈ। ਵਾਹਿਗੁਰੂ ਦੀ ਦਰਗਾਹ ਦੇ ਵਿੱਚ ਜਿੰਨੀ ਵਡਿਆਈ ਧਰਤੀ ਨੂੰ ਮਿਲੀ ਹੈ ਕਿਸੇ ਨੂੰ ਨਹੀਂ ਮਿਲੀ।
ਸਭ ਤੋਂ ਵੱਧ ਧਰਤੀ ਨੂੰ ਵਡਿਆਈ ਮਿਲੀ। ਜਦੋਂ ਕਦੇ ਧਰ ਇਸ ਧਰਤੀ ਉੱਤੇ ਪਾਪ ਵੱਧਦੇ ਨੇ ਤੇ ਸਨਾਤਨ ਮਤ ਗੀਤਾ ਇਹ ਕਹਿੰਦੀ ਹੈ, ਪਰਮੇਸ਼ਰ ਆਪ ਰੂਪ ਧਾਰਨ ਕਰਕੇ ਧਰਤੀ ਤੇ ਅਵਤਰਨ ਲੈਂਦਾ ਹੈ। ਧਰਤੀ ਤੇ ਲੈਂਦਾ ਹੈ ਨਾ, ਇਹ ਵਡਿਆਈ ਧਰਤੀ ਨੂੰ ਮਿਲੀ ਹੈ ਨਾ। ਪੁੱਛਿਆ ਧਰਤੀ ਨੂੰ ਕਿਉਂ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਵੱਡੀ ਮਾਤਾ ਦੀ ਗੱਲ ਕਰਦੇ ਨੇ ਤੇ ਕਹਿੰਦੇ ਨੇ ਮਾਤਾ ਧਰਤ ਮਹੱਤ, ਜਿਹੜੀ ਧਰਤੀ ਹੈ ਇਹ ਵੱਡੀ ਮਾਤਾ ਹੈ। ਇੱਕ ਤੇ ਸਾਡੀ ਮਾਂ ਨਾ ਜਿਹਦੇ ਅਸੀਂ ਗਰਭ ਦੇ ਵਿੱਚ ਨੌ ਮਹੀਨੇ ਰਹੇ। ਪਾਤਸ਼ਾਹ ਕਹਿੰਦੇ ਜਿਹੜੀ ਧਰਤੀ ਹੈ ਇਹ ਵੱਡੀ ਮਾਤਾ ਹੈ। ਕਿਉਂ ਵੱਡੀ ਮਾਤਾ ਹੈ? ਮਾਂ ਗੁਰਮੁਖੋ ਧਰਤੀ ਨੂੰ ਪਹਿਲਾਂ ਸਮਝ ਲਓ, ਧਰਤੀ ਨੂੰ ਮਾਤਾ ਹੀ ਕਿਉਂ ਕਿਹਾ? ਕਿੱਦਾਂ ਮਾਂ ਆਪਣੀ ਔਲਾਦ ਦੀ ਸੰਭਾਲ ਕਰਦੀ ਹੈ, ਬਿਲਕੁਲ ਉਸੇ ਤਰ੍ਹਾਂ ਧਰਤੀ ਵੀ ਇਸ ਜੀਵ ਦੀ ਸੰਭਾਲ ਕਰਦੀ ਹੈ। ਕਿੱਦਾਂ ਬੱਚਾ ਮਲ ਮੂਤਰ ਦੇ ਨਾਲ ਭਰਿਆ ਹੁੰਦਾ, ਸਾਰੇ ਉਹ ਤੋਂ ਪਾਸੇ ਹਟ ਜਾਂਦੇ ਨੇ, ਮਾਂ ਕਿਤੇ ਥੋੜਾ ਪਾਸੇ ਹਟਦੀ ਹੈ। ਮਾਂ ਕਹਿੰਦੀ ਹੈ ਮੇਰਾ ਆਪਣਾ ਹੈ, ਇਹਨੂੰ ਮੈਂ ਹੀ ਸੰਭਾਲਣਾ ਹੈ। ਬੰਦਾ ਅੱਤ ਦਾ ਪਾਪੀ ਹੋਵੇ, ਹੰਕਾਰੀ ਹੋਵੇ, ਲੋਭੀ ਹੋਵੇ, ਲਾਲਚੀ ਹੋਵੇ, ਬੇਈਮਾਨ ਹੋਵੇ, ਜ਼ਾਲਮ ਹੋਵੇ, ਸਾਰੇ ਭੱਜਦੇ ਨੇ ਗੁਰਮੁਖੋ, ਪਰ ਧਰਤੀ ਫਿਰ ਵੀ ਥਾਂ ਦਿੰਦੀ ਹੈ। ਧਰਤੀ ਫਿਰ ਵੀ ਥਾਂ ਦਿੰਦੀ ਹੈ। ਧਰਤੀ ਕਿਸੇ ਤੋਂ ਨਫ਼ਰਤ ਨਹੀਂ ਕਰਦੀ, ਉਹ ਸਾਰਿਆਂ ਨੂੰ ਦਾਤਾਂ ਦੇਈ ਜਾਂਦੀ ਹੈ ਗੁਰਮੁਖ। ਇੱਕ ਸੱਜਣ ਦਾ ਮੈਂ ਬਚਨ ਪੜ੍ਹਿਆ, ਮੈਨੂੰ ਯਾਦ ਆ ਰਿਹਾ ਹੁਣ ਦਿਮਾਗ 'ਚ। ਉਹ ਕਹਿੰਦੇ ਧਰਤੀ ਕਦੇ ਝੂਠ ਨਹੀਂ ਬੋਲਦੀ। ਇੱਕ ਬਚਨ ਬੜੇ ਧਿਆਨ ਨਾਲ ਸਮਝੋ। ਧਰਤੀ ਦਾ ਵੱਡਾ ਗੁਣ ਕੀ ਹੈ? ਧਰਤੀ ਕਦੇ ਝੂਠ ਨਹੀਂ ਬੋਲਦੀ। ਆਖੋ ਵਾਹਿਗੁਰੂ, ਝੂਠ ਨਹੀਂ ਬੋਲਦੀ। ਪੁੱਛਿਆ ਕਿਵੇਂ? ਸਾਡੀ ਮੁੱਠੀ 'ਚ ਨਾ ਇੰਜ ਚਣੇ ਦਾ ਦਾਣਾ ਹੈ, ਥੋੜਾ ਸਮਝੋ ਇਸ ਗੱਲ ਨੂੰ। ਚਣੇ ਦਾ ਦਾਣਾ ਹੈ, ਸਾਨੂੰ ਕੋਈ ਪੁੱਛੇ ਤੇਰੀ ਮੁੱਠੀ 'ਚ ਕੀ ਹੈ, ਅਸੀਂ ਝੂਠ ਬੋਲ ਸਕਦੇ ਹਾਂ ਕਣਕ ਦਾ ਹੈ, ਝੂਠ ਬੋਲ ਸਕਦੇ ਹਾਂ ਨਾ ਅਸੀਂ, ਛੁਪਾ ਲਿਆ, ਅਸੀਂ ਝੂਠ ਬੋਲ ਦਿੱਤਾ। ਪਰ ਜਦੋਂ ਉਸ ਦਾਣੇ ਨੂੰ ਧਰਤੀ ਦੇ ਵਿੱਚ ਬੀਜ ਦਿੱਤਾ, ਉੱਤੇ ਮਿੱਟੀ ਪੈ ਗਈ ਉਹਦੇ, ਫਿਰ ਤੁਸੀਂ ਲੱਖਾਂ ਕੁਛ ਕਰ ਲਓ ਵੀ ਇਹ ਦਾਣਾ ਨਹੀਂ ਇਹ ਦਾਣਾ ਸੀ, ਇਹ ਦਾਣਾ ਨਹੀਂ ਇਹ ਦਾਣਾ ਸੀ, ਧਰਤੀ ਨੇ ਪ੍ਰਗਟ ਕਰ ਦੇਣਾ, ਉਹ ਪੁੱਗਰ ਪੈਣਾ ਵੀ ਦਾਣਾ ਤੇ ਆ ਸੀ। ਝੂਠ ਥੋੜਾ ਕਿਤੇ ਬੋਲਦੀ ਹੈ, ਪ੍ਰਗਟ ਕਰ ਦਿੰਦੀ ਆ। ਉੱਪਰੋਂ ਕੁਛ ਮਰਜ਼ੀ ਅਸੀਂ ਬੀਜੀ ਜਾਈਏ। ਜੇ ਕਣਕ ਬੀਜੀ ਹੈ ਨਾ, ਅਸੀਂ ਸੌ ਗੁਣਾ ਕਹਿ ਦਈਏ ਚਣੇ ਬੀਜੇ ਨੇ, ਧਰਤੀ ਨੇ ਪ੍ਰਗਟ ਕਰ ਦੇਣਾ ਕਣਕ ਦਾ ਦਾਣਾ ਹੀ ਸੀ। ਝੂਠ ਨਹੀਂ ਕਦੇ ਬੋਲਦੀ, ਜੋ ਬੀਜੋਗੇ ਪ੍ਰਗਟ ਕਰ ਦੇਣਾ ਹੈ।
ਧਰਤੀ ਮਾਂ ਕਹੀ। ਜਦੋਂ ਗੱਲ ਧੀਰਜ ਦੀ ਕਰਦੇ ਹਾਂ ਆਪਾਂ ਵੀ ਧੀਰਜ ਹੋਣਾ ਚਾਹੀਦਾ, ਤੇ ਗੁਰੂ ਪਾਤਸ਼ਾਹ ਕਹਿੰਦੇ ਧਰਤੀ ਤੋਂ ਸਿੱਖਿਆ ਲੈ ਲਾ ਕਿੰਨੀ ਧੀਰਜ ਹੈ। ਬ੍ਰਹਮ ਗਿਆਨੀ ਕੈ ਧੀਰਜ ਏਕ। ਕਿੰਨਾ ਧੀਰਜ ਹੈ ਬ੍ਰਹਮ ਗਿਆਨੀ 'ਚ, ਜਿਹਨੂੰ ਬ੍ਰਹਮ ਦਾ ਗਿਆਨ ਹੋ ਜਾਏ, ਬ੍ਰਹਮ ਦੀ ਸਮਝ ਪੈ ਜਾਏ, ਉਹਦੇ ਅੰਦਰ ਕਿੰਨਾ ਕੁ ਧੀਰਜ ਆ ਜਾਂਦਾ। ਜਿਉਂ ਵਸੁਧਾ, ਜਿਵੇਂ ਧਰਤੀ ਅੰਦਰ ਵਸੁਧਾ ਧਰਤੀ, ਜਿਵੇਂ ਧਰਤੀ ਅੰਦਰ ਧੀਰਜ ਹੈ। ਕੋਈ ਖੋਦਾ ਕੋ ਚੰਦਨ ਲੇਪ, ਕੋਈ ਖੋਦੀ ਜਾਂਦਾ, ਕੋਈ ਲੇਪ ਕਰੀ ਜਾਂਦਾ, ਨਾ ਉਲਾਂਭੇ ਦਿੰਦੀ ਹੈ ਨਾ ਗੁਣ ਗਾਉਂਦੀ ਹੈ। ਇਹ ਗੁਣ ਆ ਨਾ ਧਰਤੀ ਦੇ। ਤਾਂ ਦਰਗਾਹ ਦੇ ਵਿੱਚ ਸਭ ਤੋਂ ਜਿਹੜੀ ਵੱਧ ਸ਼ੋਭਾ ਮਿਲੀ ਨਾ, ਉਹ ਧਰਤੀ ਨੂੰ ਮਿਲੀ ਭਾਗਾਂ ਵਾਲਿਓ। ਸਭ ਤੋਂ ਨੀਵੀਂ ਧਰਤ ਹੋਏ। ਭਾਈ ਗੁਰਦਾਸ ਸਾਹਿਬ ਕਹਿੰਦੇ ਪਹਿਲਾਂ ਤੇ ਗੁਣ ਹੀ ਧਰਤੀ ਦਾ ਇਹ ਹੈ ਵੀ ਰੱਬ ਦੇ ਘਰ ਦੇ ਵਿੱਚ ਨੀਵਿਆਂ ਨੂੰ ਥਾਂ ਮਿਲਦੀ ਹੈ, ਤੇ ਸਭ ਤੋਂ ਨੀਵੀਂ ਧਰਤ ਹੋਏ, ਸਭ ਤੋਂ ਨੀਵੀਂ ਧਰਤੀ ਹੁੰਦੀ ਹੈ, ਸਭ ਤੋਂ ਨੀਵੀਂ ਹੈ। ਪੈਰਾਂ ਤੋਂ ਵੀ ਸਾਡੇ ਸਰੀਰ ਦੇ ਸਭ ਤੋਂ ਨੀਵਾਂ ਕੀ ਹੈ? ਪੈਰ ਨੇ। ਧਰਤੀ ਪੈਰਾਂ ਤੋਂ ਵੀ ਨੀਵੀਂ ਹੈ, ਬਹੁਤ ਨੀਵੀਂ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਰੱਬ ਦੇ ਘਰ ਦਾ ਇਹ ਨਿਜ਼ਮ ਹੈ, ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਣ, ਤੂੰ ਨਿਮਾਣਿਆਂ ਦਾ ਮਾਣ ਬਣਦਾ ਹੈ। ਤੇ ਧਰਤੀ ਸਭ ਤੋਂ ਨਿਮਾਣੀ ਹੈ ਗੁਰਮੁਖ, ਨੀਵੀਂ ਰਹਿੰਦੀ ਹੈ। ਸਭ ਤੋਂ ਨੀਵੀਂ ਧਰਤ ਹੋਏ, ਦਰਗਾਹ ਅੰਦਰ ਮਿਲੀ ਵਡਾਈ। ਕੋਈ ਗੋਡੈ, ਕੋਈ ਉਹਨੂੰ ਗੁੜ ਗੁੜ ਗੁੱਡਦਾ ਹੈ, ਗੁੱਡਦਾ ਨਾ, ਕੋਈ ਉਹਨੂੰ ਧਰਤੀ ਨੂੰ ਗੁੱਡਦਾ। ਵਾਹ ਹਲ ਕੋ, ਕੋਈ ਹਲ ਦੇ ਨਾਲ ਉਹਨੂੰ ਵਾਹੁੰਦਾ, ਉਹਦੇ ਉੱਤੇ ਤਿੱਖਾ ਹਲ ਚਲਾਉਂਦਾ ਧਰਤੀ ਦੇ ਉੱਪਰ। ਮਲ ਮੂਤਰ ਕਸੂਤਰ ਕਰਾਈ, ਕੋਈ ਬੰਦਾ ਹੈ ਉਹਦੇ ਉੱਤੇ ਮਲ ਮੂਤਰ ਕਰੀ ਜਾਂਦਾ, ਧਰਤੀ ਉੱਤੇ ਗੰਦਗੀ ਵੀ ਫੈਲਾਈ ਜਾਂਦਾ। ਲਿੰਬ ਰਸੋਈ ਕੋ ਕਰੈ, ਬੀਬੀਆਂ ਭੈਣਾਂ ਨੇ ਔਰ ਆਪਣੀ ਰਸੋਈ ਨੂੰ ਇੱਦਾਂ ਲਿੰਬਦੀਆਂ ਨੇ, ਭਾਵ ਉੱਥੇ ਗੋਹੇ ਦਾ ਪੋਚਾ ਮਾਰਦੀਆਂ ਨੇ, ਸੋਹਣਾ ਬਣਾਉਂਦੀਆਂ ਨੇ। ਚੋਆ ਚੰਦਨ ਪੂਜ ਕਰਾਈ, ਕੋਈ ਕਹਿਣ ਲੱਗੇ ਜਿਹੜਾ ਹੈ ਉਹ ਧਰਤੀ ਦੇ ਉੱਪਰ ਇੱਦਾਂ ਚੋਆ ਚੰਦਨ ਦੀ ਮਹਿਕ ਕਰਕੇ ਪੂਜਾ ਕਰਦਾ ਇੱਦਾਂ। ਵੱਖ-ਵੱਖ ਬੰਦਿਆਂ ਦਾ ਵੱਖ-ਵੱਖ ਹੈ ਨਾ, ਕੋਈ ਧਰਤੀ ਉੱਤੇ ਲੇਪ ਕਰੀ ਜਾਂਦਾ, ਕੋਈ ਚੰਦਨ ਇੱਦਾਂ ਥੱਲੇ ਧਰਤੀ 'ਤੇ ਇੱਦਾਂ ਵਿਛਾਈ ਜਾਂਦਾ ਰੱਬ ਦੀ ਪੂਜਾ ਕਰਨ ਦੇ ਲਈ। ਜੇਹਾ ਬੀਜੈ ਸੋ ਲੁਣੈ, ਭਾਈ ਗੁਰਦਾਸ ਸਾਹਿਬ ਕਹਿੰਦੇ ਭਾਈ ਯਾਦ ਰੱਖੀਏ, ਜਿਹੋ ਜਿਹਾ ਧਰਤੀ ਦੇ ਵਿੱਚ ਕੋਈ ਬੀਜਦਾ ਹੈ ਨਾ, ਸੋ ਲੁਣੈ, ਉਹੋ ਜਿਹਾ ਫਲ ਪਾਉਂਦਾ ਹੈ।
ਜਿਉ ਜਾ ਬੀਜਿਆ ਬੀਓ ਤੇਹਾ ਫਲ ਪਾਈ। ਅਰਥ ਕੀ ਬਣਿਆ ਭਾਈ? ਧਰਤੀ ਦਾ ਸੁਭਾਅ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ, ਧਰਤੀ ਨੀਵੀਂ ਰਹਿੰਦੀ ਹੈ। ਫਿਰ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਮੁਖ ਸੁਖ ਫਲ ਸਹਿਜ ਘਰ। ਇੱਦਾਂ ਦਾ ਜੀਵਨ ਹੀ ਗੁਰਮੁਖਾਂ ਦਾ ਹੁੰਦਾ ਹੈ। ਧਰਤੀ ਵਰਗਾ ਜੀਵਨ ਹੀ ਗੁਰਸਿੱਖਾਂ ਦਾ ਗੁਰਮੁਖੋ। ਜਿਹੜੇ ਵੇਖੋ ਨਾ, ਅਸੀਂ ਉਸ ਪੁੱਤ ਨੂੰ ਕਿੰਨਾ ਸਿਆਣਾ ਸਮਝਦੇ ਹਾਂ ਜਿਹੜਾ ਪੁੱਤ ਆਪਣੀ ਮਾਂ ਵਰਗਾ ਹੋਵੇ, ਮਾਂ ਵਰਗਾ ਧੀਰਜ ਹੋਵੇ, ਮਾਂ ਵਰਗਾ ਸਹਿਜ ਹੋਵੇ। ਇੱਦਾਂ ਹੁੰਦਾ ਹੈ ਨਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਤੂੰ ਵੀ ਧਰਤੀ ਮਾਂ ਤੋਂ ਗੁਣ ਲੈ ਆਪਣੇ ਅੰਦਰ। ਗੁਰਮੁਖ ਸੁਖ ਫਲ, ਜਿਹੜੀ ਗੁਰਮੁਖਾਂ ਦੀ ਜ਼ਿੰਦਗੀ ਦਾ ਸੁੱਖ ਫਲ ਹੁੰਦਾ ਨਾ, ਸਹਿਜ ਘਰ ਹੁੰਦਾ ਹੈ। ਉਹ ਸਹਿਜ ਘਰ ਟਿਕਦੇ ਨੇ। ਤੇ ਗੁਰਮੁਖੋ ਸਭ ਤੋਂ ਜਿਹੜਾ ਸਹਿਜ ਹੈ ਨਾ, ਉਹ ਧਰਤੀ ਦੇ ਵਿੱਚ ਹੈ। ਗੁਰਸਿੱਖਾਂ ਦਾ ਜ਼ਿੰਦਗੀ ਦਾ ਸੁੱਖ ਫਲ ਵੀ ਇਹੀ ਹੈ, ਜ਼ਿੰਦਗੀ ਦਾ ਤੱਤ ਸਾਰ ਇਹੀ ਹੈ, ਸਹਿਜ ਘਰ ਵਿੱਚ ਆ ਜਾਣਾ, ਧਰਤੀ ਵਰਗਾ ਹੋ ਜਾਣਾ। ਆਪ ਗਵਾਏ ਨਾ ਆਪ ਗਣਾਈ, ਆਪਣੇ ਆਪ ਨੂੰ ਗਵਾਉਂਦੇ ਨੇ ਗੁਰਮੁਖ, ਆਪਣੇ ਆਪ ਨੂੰ ਗਣਾਉਂਦੇ ਨਹੀਂ। ਆਪਾਂ ਅੱਜ ਕੱਲ੍ਹ ਕਹਿੰਦੇ ਹਾਂ ਜਣਾਉਣਾ, ਆਪਣੇ ਆਪ ਨੂੰ ਗਵਾਉਂਦੇ ਨੇ, ਆਪਣੇ ਆਪ ਨੂੰ ਜਣਾਉਂਦੇ ਨਹੀਂ। ਇਹ ਗੁਰਸਿੱਖਾਂ ਦਾ ਜੀਵਨ ਹੈ। ਇਹ ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ ਭਾਗਾਂ ਵਾਲੋ, ਆਖੋ ਵਾਹਿਗੁਰੂ। ਜਿਹੜਾ ਇਹ ਗੁਰਸਿੱਖੀ ਦਾ ਮਾਰਗ ਹੈ ਨਾ, ਇਹ ਸੱਚਮੁੱਚ ਆਪਣੇ ਆਪ ਨੂੰ ਭੁੱਲਣ ਦਾ ਮਾਰਗ ਹੈ। ਮੈਂ ਕੀ ਹਾਂ ਇਹ ਭੁੱਲਣਾ ਹੈ, ਆਪਣੇ ਆਪ ਨੂੰ ਤਿਆਗਣ ਦਾ ਮਾਰਗ ਹੈ। ਮੈਂ ਰਾਤ ਵੀ ਸੰਗਤਾਂ ਨੂੰ ਇੱਕ ਬੇਨਤੀ ਕਰ ਰਿਹਾ ਸੀ, ਵੇਖੋ ਅਸੀਂ ਘਰ ਹੈ ਨਾ, ਅਸੀਂ ਆਪਣੇ ਘਰ ਦਾ ਫਿਕਰ ਕਰਦੇ ਹੈ ਨਾ, ਕਿਉਂ ਕਰਦੇ ਹਾਂ? ਸਾਨੂੰ ਇਹ ਅਹਿਸਾਸ ਹੈ ਵੀ ਇਹ ਘਰ ਸਾਡਾ ਹੈ, ਇਹਦੀ ਸੰਭਾਲ ਕਿਸੇ ਬਾਹਰਲੇ ਨੇ ਨਹੀਂ ਕਰਨੀ, ਇਹ ਸਾਨੂੰ ਅਹਿਸਾਸ ਹੈ। ਆਸੇ-ਪਾਸੇ ਹਜ਼ਾਰਾਂ ਬੱਚੇ ਨੇ, ਅਸੀਂ ਆਪਣੇ ਬੱਚਿਆਂ ਦੀ ਸੰਭਾਲ ਕਰਦੇ ਹਾਂ। ਕਾਰਨ ਕੀ ਹੈ? ਸਾਨੂੰ ਅਹਿਸਾਸ ਹੈ ਇਹ ਮੇਰੇ ਨੇ, ਫਿਕਰ ਕਰਦੇ ਹਾਂ ਨਾ ਉਹਨਾਂ ਦਾ, ਕਿਸੇ ਹੋਰ ਦਾ ਕਿਉਂ ਨਹੀਂ ਕਰਦੇ? ਸਾਨੂੰ ਪਤਾ ਇਹ ਸਾਡੇ ਨਹੀਂ ਹੈ। ਅਸੀਂ ਆਪਣੇ ਸਰੀਰ ਨੂੰ ਸੰਭਾਲ ਕੇ ਰੱਖਦੇ ਹਾਂ ਰੋਗਾਂ ਤੋਂ, ਸੋਗਾਂ ਤੋਂ। ਕਿਉਂ? ਸਾਨੂੰ ਅਹਿਸਾਸ ਹੈ ਇਹਦੀ ਸੰਭਾਲ ਮੈਂ ਹੀ ਕਰਨੀ ਹੈ, ਇਹ ਮੇਰਾ ਸਰੀਰ ਹੈ।
ਸਾਨੂੰ ਅਹਿਸਾਸ ਹੈ ਨਾ ਇਸ ਗੱਲ ਦਾ, ਅਸੀਂ ਮਹਿਸੂਸ ਕਰਦੇ ਹਾਂ ਨਾ ਇਹ ਗੱਲ। ਹੁਣ ਤੁਸੀਂ ਬੇਨਤੀ ਬੜੇ ਧਿਆਨ ਨਾਲ ਸਮਝੋ, ਜਿੰਨਾ ਫਿਕਰ, ਜਿੰਨਾ ਅਹਿਸਾਸ ਮੈਨੂੰ ਮੇਰੇ ਕਾਰੋਬਾਰ ਦਾ ਹੈ, ਫਿਕਰ ਹੈ ਨਾ ਕਾਰੋਬਾਰ ਦੀ, ਘਰ ਦੀ ਫਿਕਰ ਹੈ, ਬੱਚਿਆਂ ਦੀ ਫਿਕਰ ਹੈ, ਸਰੀਰ ਦੀ ਫਿਕਰ ਹੈ, ਕਿਉਂ ਮੈਨੂੰ ਅਹਿਸਾਸ ਹੈ ਇਹ ਮੇਰਾ, ਮੈਂ ਕਿਸੇ ਕੀਮਤ ਦੇ ਉੱਪਰ ਇਹਨਾਂ ਚੀਜ਼ਾਂ ਨੂੰ ਉੱਜੜਦਾ ਹੋਇਆ ਨਹੀਂ ਵੇਖ ਸਕਦਾ। ਮੈਂ ਆਪਣੇ ਬੱਚਿਆਂ ਲਈ ਸਭ ਕੁਰਬਾਨ ਕਰ ਸਕਦਾ, ਮੈਂ ਆਪਣੇ ਕਾਰੋਬਾਰ ਲਈ ਸਭ ਕੁਝ ਛੱਡ ਸਕਦਾ, ਮੇਰਾ ਇਹ ਇਹ ਅਹਿਸਾਸ ਕਦੇ ਜਾਗੇ ਮੈਂ ਸਿੱਖ ਹਾਂ, ਸਿੱਖ ਹੋਣ ਦਾ ਅਹਿਸਾਸ ਪੈਦਾ ਹੋਵੇ ਸਾਡੇ ਅੰਦਰ, ਫਿਰ ਸਿੱਖੀ ਦਾ ਫਿਕਰ ਕਰਾਂਗੇ। ਮਾਫ ਕਰਨਾ, ਇਹ ਬੇਨਤੀ ਬੜੇ ਧਿਆਨ ਨਾਲ ਸਮਝੋ। ਅੱਜ ਸਾਨੂੰ ਘਰ ਦਾ ਫਿਕਰ ਹੈ, ਕਾਰੋਬਾਰ ਦਾ ਫਿਕਰ ਹੈ, ਕਿਸੇ ਕੀਮਤ ਉੱਤੇ ਮੈਂ ਕਾਰੋਬਾਰ 'ਚ ਘਾਟਾ ਨਹੀਂ ਪੈਣ ਦਿੰਦਾ, ਕਿਸੇ ਕੀਮਤ ਉੱਤੇ ਮੈਂ ਆਪਣੇ ਬੱਚਿਆਂ ਨੂੰ ਦੁੱਖ ਨਹੀਂ ਆਉਣ ਦਿੰਦਾ, ਕਿਸੇ ਕੀਮਤ ਉੱਤੇ ਆਪਣੇ ਘਰਦਿਆਂ ਨੂੰ ਉੱਜੜਦਿਆਂ ਵੇਖ ਨਹੀਂ ਸਕਦਾ, ਕਿਉਂਕਿ ਮੇਰਾ ਹੈ। ਜਿਸ ਦਿਨ ਇਹ ਅਹਿਸਾਸ ਹੋ ਗਿਆ ਇਹ ਸਿੱਖੀ ਮੇਰੀ ਹੈ, ਇਹ ਧਰਮ ਮੇਰਾ ਹੈ, ਇਹ ਕੌਮ ਮੇਰੀ ਹੈ, ਇਹ ਗੁਰਦੁਆਰਾ ਸਾਹਿਬ ਮੇਰਾ ਹੈ, ਮੇਰੇ ਦਾ ਅਰਥ ਮਾਣ ਹੋਣਾ, ਹੰਕਾਰ ਹੋਣਾ ਨਹੀਂ, ਉਸ ਦਿਨ ਕੌਮ ਦਾ ਫਿਕਰ ਕਰਾਂਗੇ। ਤੁਸੀਂ ਦੇਖੋ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਗਿਆਰਾਂ ਸਾਲ ਦੀ ਉਮਰ ਹੈ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਇਹ ਬਚਨ ਕਿਹਾ। ਜਦੋਂ ਕਿਹਾ ਨਾ, ਵੱਡਾ ਕੋਈ ਮਹਾਂਪੁਰਖ ਕੁਰਬਾਨੀ ਦੇਵੇ, ਆਪਣਾ ਖੂਨ ਡੋਲੇ ਤੇ ਧਰਮ ਬਚਦਾ ਹੈ। ਆਖੋ ਵਾਹਿਗੁਰੂ, ਧਰਮ ਤਾਂ ਬਚਦਾ ਹੈ। ਤੇ ਗਿਆਰਾਂ ਸਾਲ ਵਿੱਚ ਕਿਹਾ ਸੀ, ਤੁਹਾਡੇ ਤੋਂ ਵੱਡਾ ਮਹਾਂਪੁਰਖ ਹੋਰ ਦੂਜਾ ਕੌਣ ਹੈ? ਵੇਖੋ, ਇੱਕ ਇੱਕ ਬੇਨਤੀ ਸਮਝੋ। ਮੈਂ ਕਹਿਣਾ ਹੁੰਦਾ ਗੁਰੂ ਗੋਬਿੰਦ ਸਿੰਘ ਤੋਂ ਸੰਸਾਰ ਕੁਛ ਨਹੀਂ ਵੱਡਾ ਗੁਰਮੁਖ। ਜਦੋਂ ਗੱਲ ਪਿਤਾ ਦੀ ਆਉਂਦੀ ਹੈ ਨਾ, ਉਦੋਂ ਦੂਜਿਆਂ ਦੇ ਪਿਤਾ ਵੱਲ ਨਹੀਂ ਦੇਖਦੇ, ਆਪਣੇ ਪਿਤਾ ਨੂੰ ਤੋਰਦੇ ਹੈ। ਤੁਹਾਡੇ ਤੋਂ ਵੱਡਾ ਕੌਣ ਮਹਾਂਪੁਰਖ ਹੈ, ਤੁਸੀਂ ਕੁਰਬਾਨੀ ਦਿਓ। ਜਦੋਂ ਚਮਕੌਰ ਦੀ ਗੜ੍ਹੀ ਪੁੱਤਰਾਂ ਵੱਲ ਵੇਖਦੇ ਆ ਤੇ ਕਹਿੰਦੇ ਆ ਨਹੀਂ, ਅੱਗੇ ਹੋ ਕੇ ਕੁਰਬਾਨੀ ਦਿਓ।
ਉਦੋਂ ਵੀ ਅੱਗੇ ਹੋ ਕੇ ਕੁਰਬਾਨੀ ਦਿੰਦੇ ਆ। ਨਾ ਪੁੱਤਰਾਂ ਨੂੰ ਰੋਕਿਆ, ਨਾ ਪਿਤਾ ਨੂੰ ਰੋਕਿਆ। ਕਿਉਂ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗੁਰੂ ਹੋਣ ਦਾ ਅਹਿਸਾਸ ਹੈ, ਮੇਰੇ ਗੁਰੂ ਹੋ ਕੇ ਫਰਜ਼ ਕੀ ਬਣਦੇ ਹੈ। ਮੈਂ ਇੱਕ ਪਿਤਾ ਬਾਅਦ ਵਿੱਚ ਹਾਂ, ਮੈਂ ਗੁਰੂ ਹਾਂ ਪਹਿਲਾਂ। ਮੇਰੇ ਅੰਦਰ ਗੁਰੂ ਹੋਣ ਦਾ ਅਹਿਸਾਸ ਪਹਿਲਾਂ, ਤੇ ਗੁਰੂ ਦਾ ਫਰਜ਼ ਕੀ ਹੁੰਦਾ ਹੈ? ਆਪਣੇ ਸਿੱਖਾਂ ਲਈ ਸਭ ਕੁਝ ਕੁਰਬਾਨ ਕਰਨਾ। ਪਿਤਾ ਲਈ ਪੁੱਤਰ ਵੱਡਾ ਹੋ ਸਕਦਾ, ਪਰ ਗੁਰੂ ਦੇ ਲਈ ਸਿੱਖ ਹੀ ਸਭ ਕੁਝ ਹੁੰਦੇ ਨੇ। ਮੇਰਾ ਸਭ ਕੁਝ ਸਿੱਖਾਂ ਦੇ ਲਈ ਹੈ। ਬਸ ਅਹਿਸਾਸ ਹੈ ਨਾ, ਅੰਦਰ ਤੋਂ ਮਹਿਸੂਸ ਤਾਂ ਹੋਣੀ ਹੈ ਨਾ। ਜਦੋਂ ਸਿੱਖ ਹੋਣਾ ਮਹਿਸੂਸ ਕਰਾਂਗੇ ਨਾ, ਮੈਂ ਮੈਂ ਬੇਨਤੀ ਕਰਦਾ ਉਹਨੇ, ਜਦੋਂ ਗੁਰੂ ਗੋਬਿੰਦ ਸਿੰਘ ਦੀਆਂ ਧੀਆਂ ਹੋਣ ਦਾ ਅਹਿਸਾਸ ਹੋਵੇਗਾ ਨਾ, ਬੀਬੀਓ ਭੈਣੋ ਸੁਣੋ ਧਿਆਨ ਨਾਲ, ਗੁਰੂ ਗੋਬਿੰਦ ਸਿੰਘ ਦੀਆਂ ਧੀਆਂ ਹੋਣ ਦਾ ਅਹਿਸਾਸ ਹੋਵੇਗਾ, ਸਿੱਖਾਂ ਨੌਜਵਾਨਾਂ ਅੰਦਰ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋਣ ਦਾ ਅਹਿਸਾਸ ਹੋਵੇਗਾ, ਇਹ ਅਸੀਂ ਮਹਿਸੂਸ ਕਰਾਂਗੇ ਮੇਰਾ ਭਰਾ ਬਾਬਾ ਅਜੀਤ ਸਿੰਘ ਹੈ। ਇਹ ਮਹਿਸੂਸ ਕਰਨਾ ਨਾ, ਹੈ ਤਾਂ ਅਹਿਸਾਸ ਹੈ ਨਾ, ਮੈਂ ਬਾਬਾ ਅਜੀਤ ਸਿੰਘ ਦੀ ਭੈਣ ਹਾਂ, ਮੇਰੇ ਭਰਾ ਦਾ ਨਾਂ ਬਾਬਾ ਫਤਿਹ ਸਿੰਘ ਹੈ, ਜੋਰਾਵਰ ਸਿੰਘ ਹੈ, ਕਿਉਂਕਿ ਮੈਂ ਵੀ ਉਸ ਗੁਰੂ ਦੀ ਬੱਚੀ ਹਾਂ। ਸੱਚ ਇਹ ਹੈ, ਜ਼ਿੰਦਗੀ ਵਿੱਚੋਂ ਬਹੁਤ ਕੁਛ ਹਟ ਜੇਗਾ, ਲਾਲਚ ਹਟ ਜ਼ਿੰਦਗੀ ਚੋਂ ਹਟ ਜੇਗਾ, ਆਪਣਾ ਆਪ ਜਨਾਉਣਾ ਹਟ ਜੇਗਾ ਗੁਰਮੁਖੋ ਜ਼ਿੰਦਗੀ ਚੋਂ। ਆਪਣਾ ਆਪ ਕਿਉਂ ਜਨਾ ਰਹੇ ਹਾਂ? ਅਜੇ ਮੈਨੂੰ ਆਪਣੇ ਆਪ ਵਿੱਚ ਕੁਛ ਹੋਣ ਦਾ ਅਹਿਸਾਸ ਹੈ। ਬਸ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ, ਆਪ ਗਵਾਏ ਸੇਵਾ ਕਰੇ। ਪਹਿਲਾਂ ਆਪਣੇ ਆਪ ਨੂੰ ਗਵਾ, ਫਿਰ ਸੇਵਾ ਕਰੀ। ਜੇ ਆਪਣਾ ਆਪ ਨਹੀਂ ਗਵਾਇਆ, ਤੂੰ ਸੇਵਾ ਵੀ ਕਰ ਰਿਹਾ ਨਾ, ਤੇਰੀ ਸੇਵਾ ਵਿੱਚ ਵੀ ਹੰਕਾਰ ਹੋਏਗਾ, ਮੈਂ ਮੈਂ ਹੋਏਗੀ, ਆਨੰਦ ਨਹੀਂ ਆਏਗਾ। ਪਹਿਲਾਂ ਆਪਣਾ ਆਪ ਗਵਾਉਣਾ ਹੈ। ਕਿਉਂ ਕਿਹਾ ਪਾਤਸ਼ਾਹ ਨੇ, ਗੁਰ ਕੀ ਮੱਤ ਤੂੰ ਲੇਹ ਆਨੇ। ਪਹਿਲਾਂ ਗੁਰੂ ਦੀ ਮੱਤ ਲੈ। ਗੁਰ ਬਚਨੀ ਹਰ ਨਾਮ ਉਚਰੈ। ਨਾਮ ਉਚਰਨਾ, ਪਰ ਕਿੱਦਾਂ ਉਚਰਨਾ? ਗੁਰੂ ਦੇ ਬਚਨਾਂ ਦੇ ਰਾਹੀਂ ਉਚਰਨਾ। ਜਿੱਦਾਂ ਗੁਰੂ ਕਹਿੰਦਾ ਉਵੇਂ ਉਚਰਨਾ ਹੈ, ਆਪਣੀ ਮਰਜ਼ੀ ਦਾ ਨਹੀਂ ਉਚਰਨਾ। ਕਿੱਦਾਂ ਉਚਰਨਾ? ਗੁਰ ਬਚਨੀ ਹਰ ਨਾਮ ਉਚਰੈ। ਜਿੱਦਾਂ ਗੁਰੂ ਬਚਨ ਕਰਦਾ ਉੱਦਾਂ ਉਚਾਰਨਾ ਨਾਮ।
ਇਹ ਬੜੇ ਧਿਆਨ ਨਾਲ ਸਮਝੋ, ਸਿੱਖ ਦੀ ਜ਼ਿੰਦਗੀ ਗੁਰੂ ਤੋਂ ਵੱਖਰੀ ਹੈ ਹੀ ਨਹੀਂ ਗੁਰਮੁਖੋ, ਸਭ ਕੁਝ ਗੁਰੂ ਦੇ ਆ। ਕਈ ਕਹਿਣਗੇ ਜੀ ਮੇਰੀ ਨਿੱਜੀ ਜ਼ਿੰਦਗੀ ਹੈ, ਸਿੱਖ ਦਾ ਕੁਛ ਨਿੱਜੀ ਨਹੀਂ ਹੁੰਦਾ, ਮਾਫ ਕਰਨਾ। ਇਹ ਥੋੜ੍ਹਾ ਵੀ ਨਿੱਜੀ 'ਚ ਬੰਦਾ ਪਾਪ ਕਰੇ, ਕਦੇ ਜੀ ਜ਼ਿੰਦਗੀ ਨਿੱਜੀ ਹੈ ਮੇਰੀ ਤਾਂ ਸ਼ਰਾਬ ਪੀਵੇ, ਇਹ ਤਾਂ ਮੇਰੀ ਨਿੱਜੀ ਜ਼ਿੰਦਗੀ ਹੈ ਜੀ, ਪਰਸਨਲ ਲਾਈਫ ਹੈ ਜੀ। ਇੱਦਾਂ ਨਹੀਂ ਹੁੰਦਾ। ਸਿੱਖ ਜਿੱਦਾਂ ਦਾ ਸਮਾਜਿਕ ਜੀਵਨ ਦੇ ਵਿੱਚ ਹੈ, ਉੱਦਾਂ ਦਾ ਹੀ ਪਰਸਨਲ ਜੀਵਨ ਦੇ ਵਿੱਚ ਹੈ। ਸਿੱਖ ਇਹ ਥੋੜ੍ਹਾ ਵੀ ਗੁਰਦੁਆਰੇ ਹੋਰ ਹੈ ਤੇ ਬਾਜ਼ਾਰ ਵਿੱਚ ਕੁਛ ਹੋਰ ਹੈ। ਅਸੀਂ ਜਿੱਦਾਂ ਦੇ ਗੁਰਦੁਆਰੇ ਹਾਂ, ਉੱਦਾਂ ਦੀ ਬਾਜ਼ਾਰ ਵਿੱਚ ਹਾਂ, ਉੱਦਾਂ ਦੀ ਦੁਕਾਨ ਉੱਤੇ ਹਾਂ, ਉੱਦਾਂ ਦੇ ਦਫ਼ਤਰ ਵਿੱਚ ਹਾਂ, ਹਰ ਥਾਂ ਉੱਤੇ ਇੱਕੋ ਜਿਹਾ। ਇਹ ਤਾਂ ਇਹ ਉਹ ਕਹਿੰਦੇ ਹੁੰਦੇ ਨੇ, ਇਹ ਤਾਂ ਗਿਰਗਟ ਦੀ ਨਿਸ਼ਾਨੀ ਹੁੰਦੀ ਆ ਵੀ ਜਿਹੜੇ ਦਰਖਤ ਉੱਤੇ ਬਹਿ ਗਈ ਉਹੋ ਜਿਹਾ ਰੰਗ ਕਰ ਲਿਆ। ਜੇ ਜੇ ਅਸੀਂ ਇੱਥੇ ਹੋਰ ਹਾਂ, ਘਰ ਹੋਰ ਹਾਂ, ਦੁਕਾਨ 'ਤੇ ਹੋਰ ਹਾਂ, ਇਹਦਾ ਭਾਵ ਅਸੀਂ ਸਿੱਖ ਨਹੀਂ, ਸਾਡੀ ਜ਼ਿੰਦਗੀ ਗਿਰਗਟ ਵਰਗੀ ਹੈ। ਗੁਰੂ ਨੂੰ ਪਰਵਾਹ ਹੀ ਨਹੀਂ ਵੈਸਾ ਤਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਗੁਰਮੁਖਾਂ ਦੀ ਜ਼ਿੰਦਗੀ ਕਿੱਦਾਂ ਦੀ ਹੈ? ਧਰਤੀ ਤੋਂ ਸਿੱਖਦੇ ਨੇ। ਧਰਤੀ ਨੀਵੀਂ ਹੁੰਦੀ ਹੈ, ਸਾਰਿਆਂ ਨੂੰ ਥਾਂ ਦਿੰਦੀ ਹੈ। ਤੇ ਗੁਰਮੁਖ ਸੁਖ ਫਲ ਸਹਿਜ ਘਰ, ਗੁਰਮੁਖਾਂ ਦੀ ਜ਼ਿੰਦਗੀ ਦਾ ਸੁੱਖ ਫਲ ਸਹਿਜ ਘਰ ਟਿਕਣਾ ਹੁੰਦਾ ਹੈ। ਅਡੋਲਤਾ ਸਹਿਜ ਕੀ ਹੁੰਦਾ? ਅਡੋਲਤਾ 'ਤੇ ਟਿਕਣਾ ਹੁੰਦਾ। ਆਪ ਗਵਾਏ, ਉਹ ਆਪਣੇ ਆਪ ਨੂੰ ਗਵਾ ਲੈਂਦੇ ਨੇ। ਨਾ ਆਪ ਗਣਾਈ, ਆਪਣੇ ਆਪ ਨੂੰ ਗਣਾਉਂਦੇ ਨਹੀਂ, ਜਣਾਉਂਦੇ ਨਹੀਂ, ਆਪਣੇ ਆਪ ਨੂੰ ਭੁੱਲ ਜਾਂਦੇ ਹਨ। ਜਾਗਰਤ ਸੁਪਨ ਸੁਖੋਪਤੀ, ਜਾਗਦਿਆਂ ਹੋਇਆਂ ਵੀ, ਸੁਪਨੇ ਦੇ ਵਿੱਚ ਵੀ। ਸੁਖੋਪਤੀ ਦਾ ਅਰਥ ਹੈ ਹਰ ਸਮੇਂ। ਜਾਗਤ ਸੁਪਨ ਸੁਖੋਪਤੀ, ਜਾਗਦਿਆਂ ਸੁਪਨੇ ਦੇ ਵਿੱਚ, ਤੇ ਤੀਜਾ ਕਿਹਾ ਸੁਖੋਪਤੀ। ਸੁਖੋਪਤੀ ਦਾ ਅਰਥ ਹੁੰਦਾ ਹਰ ਸਮੇਂ। ਉਨਮਨ, ਬੜੀ ਤਰ੍ਹਾਂ ਸਮਝੋ, ਅਗਲਾ ਸ਼ਬਦ ਕੀ ਹੈ? ਉਨਮਨ। ਉਨਮਨ ਕੀ ਹੁੰਦਾ? ਸਹਿਜ ਅਵਸਥਾ, ਇੱਕੋ ਜਿਹੀ। ਕਹਿਣ ਲੱਗੇ ਜਾਗਦਿਆਂ ਵੀ, ਸੁਪਨੇ ਦੇ ਵਿੱਚ ਵੀ ਹਰ ਸਮੇਂ ਉਨਮਨ ਰਹਿੰਦੇ ਨੇ, ਸਹਿਜ ਵਿੱਚ ਰਹਿੰਦੇ ਨੇ, ਸਹਿਜ ਵਿੱਚ। ਮਗਨ ਰਹੈ ਲਿਵ ਲਾਈ, ਗੁਰੂ ਦੇ ਸ਼ਬਦ ਵਿੱਚ ਲਿਵ ਲਾ ਕੇ ਚੌਵੀ ਘੰਟੇ ਸ਼ਬਦ ਵਿੱਚ ਹੀ ਮਗਨ ਰਹਿੰਦੇ ਹਨ, ਲੀਨ ਰਹਿੰਦੇ ਹਨ। ਸਾਧ ਸੰਗਤ, ਜਿਹੜੀ ਭਾਈ ਇਹ ਗੁਰੂ ਕੀ ਸੰਗਤ ਹੈ ਨਾ, ਗੁਰ ਸ਼ਬਦ ਕਮਾਈ, ਇਹ ਗੁਰੂ ਦੇ ਸ਼ਬਦ ਕਮਾਉਣ ਦੀ, ਇਹ ਸ਼ਬਦ ਦੇ ਅਭਿਆਸ ਕਰਨ ਦੀ ਥਾਂ ਹੈ।
ਅਸੀਂ ਸਾਧ ਸੰਗਤ, ਗੁਰੂ ਦੀ ਸੰਗਤ ਵਿੱਚ ਗੁਰ ਸ਼ਬਦ ਦੀ ਕਮਾਈ ਕਰਨੀ ਹੈ। ਗੁਰੂ ਕੇ ਗੁਰਮੁਖੋ ਸ਼ਬਦ ਦਾ ਅਭਿਆਸ ਕਰਨਾ ਹੈ। ਕਮਾਇਆ ਜਾਂਦਾ ਹੈ, ਕੇਵਲ ਜਪਿਆ ਨਹੀਂ ਜਾਂਦਾ, ਬੋਲਿਆ ਥੋੜਾ ਕਿਤੇ ਜਾਂਦਾ ਹੈ। ਇਹ ਇੱਕ ਇਹ ਬੜੇ ਕਰੀਏ ਸਮਾਪਤੀ ਆਪਾਂ। ਬੜੇ ਗੁਰਮੁਖੋ ਇਹਨੂੰ ਇਹਨੂੰ ਧਿਆਨ ਨਾਲ ਸਮਝੀਏ। ਆਮ ਤੌਰ ਦੇ ਉੱਤੇ ਸ਼ਬਦ ਵਰਤਿਆ ਜਾਂਦਾ ਹੈ, ਮੈਂ ਮੈਂ ਗ੍ਰੰਥ ਪੜ੍ਹਦਾ ਹਾਂ। ਮੁਸਲਮਾਨ ਪੰਜ ਨਮਾਜ਼ਾਂ ਪੜ੍ਹਦਾ ਹੈ, ਹਿੰਦੂ ਗਾਇਤਰੀ ਮੰਤਰ ਪੜ੍ਹਦਾ ਹੈ, ਪਰ ਸਿੱਖ ਕੀ ਸ਼ਬਦ ਵਰਤਦਾ ਹੈ? ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹੋ, ਕੀ ਕਹਿੰਦੇ ਹੋ? ਮੈਂ ਨਿਤਨੇਮ ਪੜ੍ਹਦਾ ਹਾਂ। ਨਹੀਂ ਕਹਿੰਦੇ ਨਾ, ਕੀ ਕਹਿੰਦੇ ਹੋ? ਮੈਂ ਨਿਤਨੇਮ, ਮੈਂ ਨਿਤਨੇਮ, ਬੋਲੋ ਨਾ, ਮੈਂ ਨਿਤਨੇਮ ਕਰਦਾ ਹਾਂ। ਮੈਂ ਪੜ੍ਹਦਾ ਨਹੀਂ ਇਕੱਲਾ, ਮੈਂ ਕਰਦਾ ਹਾਂ। ਇਹਦਾ ਅਰਥ ਪੜ੍ਹਨ ਦੇ ਵਿੱਚ ਤੇ ਕਰਨ ਵਿੱਚ ਫਰਕ ਹੈ ਨਾ। ਮੈਂ ਇਕੱਲਾ ਕਰਦਾ ਨਹੀਂ, ਮੈਂ ਪੜ੍ਹਦਾ ਨਹੀਂ, ਮੈਂ ਕਰਦਾ ਹਾਂ ਨਿਤਨੇਮ, ਕਿਉਂਕਿ ਮੇਰਾ ਗੁਰੂ ਮੈਨੂੰ ਇਹ ਗੱਲ ਕਹਿੰਦਾ ਹੈ, ਪੜ੍ਹੇ ਸੁਣੇ ਕਿਆ ਹੋਈ ਜਿਉ ਸਹਿਜ ਨਾ ਮਿਲਿਓ ਸੋਈ। ਜੇ ਸਹਿਜ ਹੀ ਨਹੀਂ ਆਇਆ ਤੇਰਾ ਕੀ ਪੜ੍ਹਨਾ? ਪੜ੍ਹ ਪੁਸਤਕ ਸੰ, ਮੈਂ ਆਸਾ ਕੀ ਵਾਰ ਸੁਣਦਾ ਹਾਂ, ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ। ਤੇ ਅਖੀਰ ਤੇ ਕਿਹਾ, ਜੇ ਜਾਨਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ। ਇਹ ਫੋਕਟ ਨੇ ਸਾਰੇ, ਜੇ ਤੂੰ ਅਸਲੀਅਤ ਨੂੰ ਜਾਣ ਲਵੇਂ ਤਾਂ। ਇਸ ਕਰਕੇ ਮੈਂ ਪੜ੍ਹਦਾ ਨਹੀਂ ਹਾਂ ਇਕੱਲਾ, ਮੈਂ ਕਰਦਾ ਹਾਂ, ਭਾਵ ਮੈਂ ਅਮਲ ਕਰਦਾ ਹਾਂ, ਮੈਂ ਅਭਿਆਸ ਕਰਦਾ ਹਾਂ ਬਾਣੀ ਦਾ, ਮੈਂ ਸ਼ਬਦ ਵਿੱਚ ਆਪਣੀ ਸੁਰਤ ਨੂੰ ਲੀਨ ਕਰਦਾ ਹਾਂ। ਇਸ ਕਰਕੇ ਗੁਰੂ ਪਾਤਸ਼ਾਹ ਨੇ ਅਖੀਰ ਤੇ ਕਿਹਾ, ਸਾਧ ਸੰਗਤ ਗੁਰ ਸ਼ਬਦ ਕਮਾਈ। ਸਦਾ ਨਾ ਗੁਰਮੁਖੋ ਇੱਕ ਇੱਕ ਅਰਦਾਸ ਸਦਾ ਕਰਿਆ ਕਰੋ ਜਿੰਨੇ ਤੁਸੀਂ ਬੈਠੇ ਹੋ। ਪਾਤਸ਼ਾਹ ਕਿਰਪਾ ਕਰੀ ਸਾਡੇ ਕੋਲੋਂ ਕੁਛ ਵੀ ਲੈ ਲਈ, ਸਾਡੇ ਕੋਲੋਂ ਸਤਸੰਗਤ ਦੀ ਦਾਤ ਨਾ ਖੋਈ। ਇਹ ਇਹ ਸੱਚ ਹੈ ਗੁਰਮੁਖੋ। ਜਿਵੇਂ ਬਾਬਾ ਜੀ ਬਣ ਕੇ ਨਾ, ਪੇੜ ਮਡਾਹੂੰ ਕੱਟਿਆਂ ਤਿਸ ਡਾਲ ਸੁਕੰਦੇ, ਕਿਹਾ ਨਾ ਪਾਤਸ਼ਾਹ ਨੇ ਬਾਣੀ 'ਚ, ਪੇੜ ਟਾਹਣੀ ਪੇੜ ਨਾਲੋਂ ਕੱਟੀ ਜਾਏ ਨਾ, ਉਹ ਸੁੱਕ ਜਾਂਦੀ ਹੈ।
ਔਰ ਜਿੰਨੇ ਘਰ ਬੈਠੇ ਨੇ ਲੋਕ ਸਿੱਖ ਕਹਿੰਦੇ ਨਾ, ਸਿੱਖ ਹਾਂ ਅਸੀਂ ਕਹਿੰਦੇ ਨੇ ਨਾ, ਅਸੀਂ ਸਿੱਖ ਹਾਂ, ਪਰ ਪਰ ਅੰਦਰ ਪ੍ਰੇਮ ਕਿੰਨਾ ਕੁ ਹੈ? ਬਸ ਕਾਗਜ਼ਾਂ 'ਚ ਸਿੱਖ ਇਸ ਕਰਕੇ ਸਿੱਖ ਹਾਂ ਜੀ, ਸਿੱਖਾਂ ਦੇ ਘਰੇ ਜੰਮੇ ਇਸ ਕਰਕੇ ਸਿੱਖ ਹਾਂ ਜੀ। ਅੰਦਰੋਂ ਗੁਰੂ ਦਾ ਪ੍ਰੇਮ ਸੁੱਕ ਗਿਆ, ਸਿੱਖ ਹੋਣ ਦਾ ਮਾਣ ਸੁੱਕ ਗਿਆ। ਕਿਉਂ ਸੁੱਕ ਗਿਆ? ਕਿਉਂਕਿ ਸਤਸੰਗਤ ਰੂਪੀ ਜੜ ਦੇ ਨਾਲੋਂ ਟੁੱਟ ਗਈ। ਜਿਹੜੀ ਟਾਹਣੀ ਪੇੜ ਦੇ ਨਾਲੋਂ ਟੁੱਟ ਜਾਂਦੀ ਹੈ ਨਾ, ਉਹ ਸੁੱਕ ਜਾਂਦੀ ਹੈ। ਤੇ ਜਿਹੜਾ ਸਿੱਖ ਸਤਸੰਗਤ ਨਾਲੋਂ ਟੁੱਟ ਜਾਂਦਾ ਹੈ ਨਾ, ਉਹਦੇ ਅੰਦਰੋਂ ਪ੍ਰੇਮ ਸੁੱਕ ਜਾਂਦਾ ਹੈ। ਇਹ ਪ੍ਰੇਮ ਬਣਿਆ ਰਹੇ, ਇਹ ਪਿਆਰ ਬਣਿਆ ਰਹੇ। ਇਸ ਕਰਕੇ ਸਦਾ ਗੁਰੂ ਦੀ ਸਤਸੰਗਤ ਰੋਜ਼ਾਨਾ ਮੰਗੀਏ। ਤੁਸੀਂ ਸਾਰੇ ਭਾਗਾਂ ਵਾਲੇ ਹੋ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।